ਰਾਮ ਜੀ, ਹਰ ਹਰ ਮਹਾਦੇਵ। ਤੇ ਆਪਾਂ ਚੱਲੇ ਆਂ ਜੀ ਅੱਜ ਤੀਆਂ ਤੇ ਅਮਰਪੁਰਾ ਕੋਠੇ ਤੇ ਬਣੇ ਰਹੋ ਬਲੌਗ ਦੇ ਨਾਲ। ਇੱਕ ਤੁਹਾਨੂੰ ਗੱਲ ਦੱਸਦੀ, ਜਿੰਨਾ ਵੀ ਮੇਰਾ ਰੱਖੜੀ ਦਾ ਬਲੌਗ ਸੀ, ਸ਼ਾਪਿੰਗ ਦਾ, ਚੂੜੀਆਂ ਦਾ, ਰੱਖੜੀ ਖਰੀਦਣ ਦਾ, ਮਿਠਾਈ ਖਰੀਦਣ ਦਾ, ਉਰਵਸ਼ੀ ਜਾਣ ਦਾ, ਤੇ ਸਾਰਾ ਬਲੌਗ ਮੇਰਾ ਜਿਹੜਾ ਹੈਗਾ ਗਾ, ਸਾਰੀਆਂ ਵੀਡੀਓ ਡਿਲੀਟ ਹੋ ਗਈਆਂ। ਇੱਕ ਘੰਟੇ ਦਾ ਬਲੌਗ ਬਣਿਆ ਸੀ, ਪੰਜ ਮਿੰਟ ਘੱਟ ਪਚਵੰਜਾ ਮਿੰਟ ਦਾ ਬਣਿਆ ਸੀ ਤੇ ਇੰਨਾ ਵਧੀਆ ਬਲੌਗ ਬਣਾਇਆ ਸੀ ਮੈਂ, ਸਾਰੀ ਇੱਕ ਇੱਕ ਐਕਟੀਵਿਟੀ ਕਰਕੇ ਪਾਈ ਸੀ ਉਹਦੇ ਵਿੱਚ। ਸੋ ਸਾਰੀ ਹੀ ਡਿਲੀਟ ਹੋ ਗਈ। ਚਲੋ ਕੋਈ ਗੱਲ ਨਹੀਂ, ਥੋੜ੍ਹੇ ਬਹੁਤੇ ਵਿੱਚ ਵਿੱਚੋਂ ਮਿਲੀਆਂ ਮੈਨੂੰ ਚੀਜ਼ਾਂ ਜਿਹੜੀਆਂ ਕਿ ਫੋਨਾਂ ਦੇ ਵਿੱਚੋਂ ਬਣਾਈਆਂ ਸੀ ਵੀਡੀਓ, ਉਹ ਪਾਈਆਂ ਨੇ। ਸੋ ਉਹ ਬਣਾਇਆ ਹੁਣੀ ਮੈਂ ਅਪਲੋਡ ਕਰਦੀ ਹਾਂ, ਸੋ ਦੇਖਿਓ ਜ਼ਰੂਰ ਬਲੌਗ ਨੂੰ ਤੁਸੀਂ ਮੇਰੇ ਨੂੰ। ਬਹੁਤ ਸੋਹਣਾ ਬਲੌਗ ਸੀਗਾ, ਇੱਕ ਘੰਟੇ ਦਾ ਬਲੌਗ ਸੀ। ਮੈਂ ਚੂੜੀਆਂ ਪਵਾ ਕੇ ਆਈ, ਮਿਠਾਈ ਲੈਣ ਗਈ ਤੇ ਮਤਲਬ ਸਾਰੀ ਸ਼ਾਪਿੰਗ, ਰੱਖੜੀਆਂ ਕਿੱਥੋਂ ਕਿੱਥੋਂ ਖਰੀਦੀਆਂ, ਕਿਵੇਂ ਕੀ ਕੀ ਕੀਤਾ। ਤੇ ਚਲੋ ਕੋਈ ਗੱਲ ਨਹੀਂ, ਜ਼ਿਆਦੇ ਹੋ ਗਏ ਸੀ ਬਲੌਗ ਮੇਰੇ ਕੋਲੇ, ਤਿੰਨ ਬਣਨੇ ਸੀ ਜਿਹੜੇ ਕਿ ਮੈਂ ਇੱਕ ਬਣਾਤਾ ਸੀ ਉਹਨਾਂ ਦਾ, ਇਸ ਕਰਕੇ ਥੋੜ੍ਹਾ ਕੰਫਿਊਜ਼ ਹੀ ਹੋ ਗਈ ਮੈਂ ਉਹਦੇ ਨਾਲ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਆਪਾਂ ਅਮਰਪੁਰਾ ਕੋਠੇ ਵਿੱਚ ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਆਪਾਂ ਨਿਕਲਣ ਲੱਗੇ ਹਾਂ ਤੇ ਬਿਊਟੀ ਨਹੀਂ ਜਾ ਰਹੀ, ਮੈਂ ਅੱਜ ਇਕੱਲੀ ਜਾ ਰਹੀ ਹੈਗੀ ਤੀਆਂ ਤੇ। ਸੋ ਛੱਡ ਕੇ ਹੀ ਆਊਗੀ ਬਿਊਟੀ ਮੈਨੂੰ। ਆ ਜਾ ਬਿਊਟੀ, ਗੇਟ ਲਾ ਦੇ, ਕੁੱਤਾ ਨਾ ਬਾਹਰ ਨਿਕਲ ਜਾ, ਕੋਈ ਬਾਹਰ ਨਾ ਕੱਢ ਦੇ। ਲੈ ਆ। ਸੋ ਨਿਕਲ ਸੁੰਨ ਸਰਾਨ ਪਈ ਅੱਜ ਸੰਡੇ ਕਰਕੇ ਸਾਰੇ ਕਿਤੇ। ਹੋਰ ਸੁਣਾਓ ਸਾਰੇ ਜਣੇ ਕਿਵੇਂ ਹੋ? ਠੀਕ ਆ ਕੁਝ ਨਹੀਂ, ਆਪਾਂ ਪਿੰਕ ਸੂਟ ਕੱਢ ਕੇ ਪਾ ਲਿਆ ਅੱਜ। ਚਲੋ ਜੀ ਨਿਕਲਦੇ ਆਂ, ਤੁਰੇ ਜਾਂਦੇ ਹਾਂ। ਸੂਟ ਦੇਖ ਲਓ, ਪੰਜਾਬੀ ਸੂਟ ਪਾਇਆ, ਸੂਟ ਦੀ ਕਢਾਈ ਦੇ ਨਾਲ ਦੀ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ, ਦੇਖਦੇ ਹਾਂ ਤੀਆਂ ਦਾ ਮਾਹੌਲ। ਵੈਸੇ ਦਿਨ ਵੱਡਾ ਖੜਾ, ਮੈਨੂੰ ਲੱਗਾ ਸੀ ਕਿ ਛੋਟਾ ਹੈਗਾ। ਹੋਰ ਕਿਵੇਂ ਪਤਾ, ਠੀਕ ਹੋ?
ਹਾਂਜੀ ਹਾਂਜੀ ਵਧੀਆ।
ਅੱਛਾ, ਆਉਂਦੀ ਹੈ ਡਿਊਟੀ। ਹੋਰ ਕਿਵੇਂ ਮੰਮੀ ਹੁਣ ਠੀਕ ਆ?
ਹਾਂਜੀ ਹਾਂਜੀ ਵਧੀਆ।
ਜਿਉਂਦੇ ਵਾਸਤੇ। ਤੇ ਚਲੋ ਜੀ ਆਪਾਂ ਚੱਲਣ ਲੱਗੇ ਆ। ਆਪਾਂ ਪਤਾ ਕਿੱਥੇ ਜਾਣਾਗਾ?
ਨਹੀਂ ਦੱਸੋ,
ਛੋਟਾ ਪੁਲ ਨਹੀਂ ਜਿਹੜਾ ਹੈਗਾ ਨਹਿਰ ਦਾ,
ਮੈਨੂੰ ਦੱਸ ਦਿਓ।
ਇੱਧਰ ਨਹਿਰ ਦੇਖੀ ਨੀ?
ਹਾਂ ਨਹਿਰ ਆ ਜਾਣਾ, ਹਾਂ ਦੇ।
ਹਾਂ, ਉਹਦੇ ਛੋਟਾ ਪੁਲ ਆ ਜਿਹੜਾ, ਉੱਥੇ ਜਾਣਾ।
ਉਹ ਉਧਰ ਨੂੰ ਜਾਣਾ ਹੀ ਮਤਲਬ ਕਿ ਉਧਰ ਨੂੰ?
ਹਾਂ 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 ਨਹਿਰ ਵੱਲ ਜਾਣਾਗਾ, ਉੱਧਰ ਹੀ ਹੈਗਾ।
ਠੀਕ ਹੈ।
ਤੇ ਦੇਖਦੇ ਆ।
ਨਹੀਂ, ਉਹ ਨਹਿਰ ਦੇ ਕੰਢੇ ਕੰਢੇ ਜਾਣਾ ਕਿ ਕਿ ਉਹ ਦੂਜਾ?
ਮੰਮੀ ਪਹਿਲਾਂ ਹੀ ਆ ਕੇ ਬੈਠੀ, ਮੈਂ ਦੇਖੀ।
ਤੇ ਹੋਰ ਮੈਂ ਤੈਨੂੰ ਕਹੀ ਗੇਟ ਲਾਇਆ ਹੋਣਾ ਸੀ ਬਿਊਟੀ।
ਲਾ ਤਾਂ।
ਠੀਕ ਹੈ, ਤੇ ਚੱਲੋ ਜੀ ਤੁਰੋ।
ਠੰਡ ਬਹੁਤ ਹੈ।
ਗ੍ਰੀਨ ਸਿਟੀ, ਅੱਛਾ ਇੱਧਰ ਵੀ ਆਉ ਗ੍ਰੀਨ ਸਿਟੀ ਵੱਲ।
ਗਰਮੀ ਬਹੁਤ ਜ਼ਿਆਦਾ ਅੱਜ।
ਗਰਮੀ ਬਹੁਤ ਹੈ, ਬਾਹਰ ਹਵਾ ਵੀ ਨਹੀਂ ਚੱਲਦੀ ਪਈ, ਹੁੰਮਸ ਹੋਈ ਪਈ ਇੰਨੀ ਜ਼ਿਆਦਾ।
ਨਾਲੇ ਆ ਜੀ। ਤੇ ਮਹਿੰਦਰ ਕੌਰ ਪਤਾ ਨੀ ਕਿੱਧਰ ਨੂੰ ਪਹੁੰਚ ਗਈ ਆ, ਦੇਖਦੇ ਆ ਕਿੱਥੇ ਪਹੁੰਚ ਗਈ। ਗਰਮੀ ਵੀ ਬਹੁਤ ਜ਼ਿਆਦਾ ਅੱਜ ਭਾਈ, ਬਹੁਤ ਜ਼ਿਆਦਾ।
ਸ਼ੀਸ਼ੇ ਬੰਦ ਕਰ ਦੂੰ ਤੇਰੇ।
ਇਹਨੂੰ ਸਾਈਡ ਕਰ ਲਾਂਗੇ ਸੈੱਟ ਫਿਰ, ਕੋਈ ਗੱਲ ਨਹੀਂ। ਆ ਗਏ ਆ ਜੀ ਅਸੀਂ ਗ੍ਰੀਨ ਸਿਟੀ ਦੇ ਮੋੜ ਮੋਤੜਾ ਉੱਥੇ।
ਵਿੱਚ ਨਹੀਂ ਸ਼ੀਸ਼ਾ ਹੁੰਦਾ।
ਬਸ ਆ ਗਏ, ਪਹੁੰਚਣ ਵਾਲੀ ਆ। ਵਿੱਚ ਵਾਲੀ ਆਉਂਦੀ ਹੈ ਫੋਟੋ। ਛੋਟੇ ਭਾਈ ਉੱਥੋਂ ਨਾਲ ਹੀ ਰਲ ਜੀ ਚੰਗਾ। ਮਹਿੰਦਰ ਕੌਰ ਖੜੀ ਹੈਗੀ ਬਈ, ਮੈਨੂੰ ਇਹਦੇ ਨਾਲ ਆਉਣਾ ਪੈ ਸਕਦਾ ਮੁੜ ਕੇ ਬਾਅਦ ਚ। ਇਹਨਾਂ ਤੇ ਕੀ ਪਤਾ ਨਾ ਲੈ ਕੇ ਆਉਣ ਮੈਨੂੰ।
ਬੜੀ ਲਾਈਟ ਜਿਹੀ ਜਾਂਦੀ ਵੀਡੀਓ ਚ।
ਹਾਂ, ਉਹ ਪਰ ਜਾਣਾ ਪਊਗਾ। ਨਹੀਂ, ਇੱਧਰ। ਹਾਂ, ਇੱਧਰ
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਸਤਿ ਸ਼੍ਰੀ ਅਕਾਲ ਸੁਣਦੀ ਨਹੀਂ ਹੁੰਦੀ ਸੁਣ ਲਈ, ਸੁਣ ਲਈ।
ਆ ਮਹਿੰਦਰ ਕੌਰ ਨੂੰ ਆਪਾਂ ਇੱਥੋਂ ਬਿਠਾ ਲਿਆ ਹੈਗਾ, ਇਹਨੂੰ ਨਾਲ ਲਵਾਂਗੇ, ਨਾਲ ਆਪਾਂ welcome ਕਰਾਵਾਂਗੇ ਮਹਿੰਦਰ ਕੌਰ ਦਾ ਵੀ। ਚੌਦਾਂ ਨੂੰ ਵੀ ਆਪਾਂ ਜਾ ਰਹੇ ਹਾਂ, ਠੀਕ ਆ?
ਕੋਈ ਗੱਲ ਨਹੀਂ, ਮੈਂ ਕਹਿਤਾ।
ਤੈਨੂੰ ਲੈ ਕੇ ਜਾਊਂਗੀ। ਚੌਦਾਂ ਨੂੰ ਵੀ ਅਸੀਂ ਮਾਨਸਾ ਪਹੁੰਚ ਰਹੇ ਹਾਂ ਦੋਨੇ ਜਾਣੇ।
ਘਰੇ ਲਾ ਤਾ ਮੈਂ ਸੁਨੇਹਾ।
ਕਿੱਧਰ ਇੱਧਰ ਹੀ?
ਹੋਰ ਯਾਰ, ਆ ਜਾਓ ਭਾਈ, ਅਸੀਂ ਪਹੁੰਚ ਗਏ ਆ ਜੋਗਾਨੰਦ, ਜੋਗਾਨੰਦ ਨਾ ਮਿੰਦਰਾ, ਕੋਠੇ ਅਮਰਪੁਰਾ ਪਹੁੰਚ ਗਏ ਆ ਤੇ ਆ ਲੱਗੀਆਂ ਨੇ ਤੀਆਂ ਇੱਧਰਲੇ ਪਾਸੇ। ਤੇ ਆ ਜਾਓ ਭਾਈ, ਤੈਨੂੰ ਰਾਜੂ ਨੇ ਕਹਿਣਾ ਤੂੰ ਰਹਿ ਇੱਥੇ, ਆ ਜਾ।
ਨਾ ਨਾ, ਮੈਂ ਜਾਣਾ।
ਆਪਾਂ ਨੂੰ ਇੱਥੇ ਬੁਲਾਇਆ ਇਹਨਾਂ ਨੇ, ਸੋ ਵਧੀਆ। ਆਹ ਦੇਖ ਨਹਿਰ ਦਾ ਆ ਨਾਲ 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 ਕੰਧਾ।
ਮੈਂ ਮੰਮੀ ਨੂੰ ਪੁੱਛ ਕੇ ਹਟੀ ਆ, ਮੈਂ ਕਿਹਾ ਰਾਜੂ ਦੀਦੀ, ਓ ਮਾਈ ਗॉड।
ਸਤਿ ਸ਼੍ਰੀ ਅਕਾਲ, ਕਿਵੇਂ ਹੋ? ਹੋਰ ਕਿਵੇਂ ਆ? ਕਿਵੇਂ ਹੋ? ਮੈਂ ਮੁੰਡਾ ਪਛਾਣਿਆ ਸੀ ਨਾ?
ਕਰਨਾ।
ਕਰਨ, ਕਰਨ, ਹਾਏ ਮੈਂ ਮਰ ਜਾ ਮੇਰਾ ਬੱਚਾ। ਉਹ ਜੀ ਨਾ ਅੱਜ ਵੀ।
ਮੈਂ ਕਿਹਾ ਉੱਥੇ ਹੀ ਬਣਾ, ਫਿਰ ਉਹ ਕਹਿੰਦੀ ਨਹਿਰੇ ਨਹਿਰ ਆ ਜਾ ਕੁੜੀਏ।
ਕਰ ਦੂੰਗੀ
ਅੱਛਾ, ਫਿਰ ਨਹਿਰੇ ਨਹਿਰ ਤਾਂ ਹੀ ਹੈ।
ਹਾਏ, ਠੀਕ ਆ ਫਿਰ। ਹੋਰ ਕਿਵੇਂ? ਠੀਕ ਠਾਕ?
ਫੁਲਕਾਰੀ ਕਰ ਲੈਣੇ ਬੜੀ ਜੀ।
ਕੋਈ ਨੀ, ਕੋਈ ਨੀ। ਮੈਂ ਕਿਹਾ ਮੁੰਡਾ ਪਛਾਣ, ਹਾਂ ਮੈਨੂੰ ਪਤਾ ਲੱਗ ਗਿਆ।
ਕਿੱਧਰ ਆਉਣਾ ਬਸ ਤਿੰਨੇ ਜਣਿਆਂ ਨੇ।
ਬਸ ਠੀਕ ਹੈ ਮੈਡਮ ਦੇ ਬਾਗ ਬਲੀ।
ਕਿਵੇਂ
ਬੇਬੇ ਵੀ ਜਾਊਗੀ ਥੱਲੇ।
ਸਤਿ ਸ੍ਰੀ ਅਕਾਲ ਆਂਟੀ, ਕਿਵੇਂ ਹੋ?
ਸਤਿ ਸ੍ਰੀ ਅਕਾਲ।
ਭੈਣ ਆਈ ਕਿਵੇਂ ਆਈ ਜਾਂਦੀ ਆ ਹੁਣ?
ਨਹੀਂ ਭੈਣੇ, ਚੜਾਈ ਨਹੀਂ ਚੜਿਆ ਜਾਂਦਾ। ਭਾਈ, ਸਾਡੀ ਮਿਲਦੀਆਂ ਦੀ ਵੀਡੀਓ ਬਣਨੀ ਚਾਹੀਦੀ।
ਹਾਏ ਹਾਏ ਹਾਏ, ਮੈਨੂੰ ਪਹਿਲਾਂ ਇਹਦੇ ਗੋਡੇ ਢੰਦੀ ਆ ਮਹਿੰਦਰ ਨਾਲ।
ਤੜਕੇ ਦੀ ਮੈਂ ਦੀ ਆਈ
ਹਾਏ ਹਾਏ, ਇਹ ਭੈਣ ਆ ਮੇਰੀ, ਪਤਾ ਅਰੇ ਕਰਨ ਦਾ।
ਨੀ ਪੈਰ ਚਿੱਟੇ ਦੀ ਸੀਰ ਨੀ ਮੇਰਾ ਵੱਡਾ ਸਾਰੇ ਦੁਨੀਆ ਤੋਂ ਪਿਆਰੀ ਏ।
ਠੀਕ ਆ ਜਾ ਮਹਿੰਦਰ, ਆ ਜਾ
ਫੁਲਕਾਰੀ ਥੱਲੇ।
ਵਿਚਾਲੇ ਲੈ ਲਓ ਬੀਬੀ।
ਚਲੋ ਗਾਓ ਗੀਤ ਕੁੜੀ।
Kuki ਕੁੜੀਏ ਨਾ ਕੱਸੀ ਦੇ ਵਿੱਚ ਪੰਜ ਡੁੱਬ ਗਏ, ਨੀ ਅੜੀਏ ਨੈਲਾ ਤੇ ਜਰਨੈਲਾ ਥਾਣੇਦਾਰ ਜ਼ਿਲ੍ਹੇ ਦਾ ਮੁਨਸ਼ੀ, ਕੱਸੀ ਦੇ ਵਿੱਚ ਪੰਜ ਡੁੱਬ ਗਏ, ਨੀ ਅੜੀਏ ਨੈਲਾ ਤੇ ਜਰਨੈਲਾ ਥਾਣੇਦਾਰ ਜ਼ਿਲ੍ਹੇ ਦਾ ਮੁਨਸ਼ੀ। Kuki ਕੁੜੀ ਦਾ ਨਾਲ ਘੁੰਗਰੂਆਂ ਵਾਲਾ ਉੱਤੇ ਨਾਭਾ ਤੇ ਪਟਿਆਲਾ, ਪਰਾਂ ਨੂੰ ਹੋ ਜਾ ਲੰਘ ਜਾਣਗੇ, ਤੂੰ ਤਾਂ ਰਾਹ ਰੋਕ ਲਿਆ ਸਾਰਾ, ਪਰਾਂ ਨੂੰ ਹੋ ਜਾ ਲੰਘ ਜਾਣਗੇ, ਤੂੰ ਤਾਂ ਰਾਹ। ਆਈ ਤੇ ਗਾਣਾ ਗੁਣਾ। ਨਿੰਮ ਵੱਢ ਢੋਲ ਸੀ
ਹੈ, ਮੈਨੂੰ ਯਾਦ ਨਹੀਂ ਆ ਰਿਹਾ।
ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ।
ਹਲੇ ਨਹੀਂ ਯਾਦ ਆਇਆ। ਗੁਰਪਿਆਰ ਜਵਾਈ। ਓਕੇ ਓਕੇ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮੈਂ ਕੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ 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 ਬਹਿ ਕੇ ਕੋਲਾਂ ਬੋਲਦੀਆਂ।
ਮੈਂ ਬਹੁਤ ਮੈਂ ਮੈਂ ਮੰਮੀ ਨੂੰ ਹੁਣੀ ਪੁੱਛਣਾ ਕਿ ਦੀਦੀ ਹੋਣਗੇ ਉੱਥੇ, ਮੰਮੀ ਨੇ ਸਾਰੇ ਹੋਣੇ। ਮੈਂ ਤਾਂ ਉੱਥੇ ਚੱਲੀ ਸੀਗੀ। ਅੱਛਾ, ਮੈਂ ਕਿਹਾ ਨਹੀਂ, ਮੈਂ ਮਿਲ ਕੇ ਜਾਵਾਂ।
ਅੱਛਾ, ਵਧੀਆ ਕੀਤਾ ਆ ਗਏ ਸੱਚੀ।
ਹਾਏ,
ਕੀ ਹੋ ਗਿਆ?
ਮੈਨੂੰ ਯਾਦ ਆ ਗਿਆ ਕਿਵੇਂ ਆਪਾਂ ਇਕੱਠੇ ਹੀ ਰਹਿੰਦੇ ਹੁੰਦੇ ਸੀ ਨਾ।
ਤੂੰ ਨਹੀਂ ਨੱਚਣਾ?
ਸਾਡੇ ਗਰੁੱਪ ਬੰਨਿਓ ਬੀਬੀ ਪਾਲ ਪਾਲ ਨੂੰ ਸਨਮਾਨਿਤ ਕੀਤਾ ਜਾ ਰਿਹਾ ਤੀਆਂ ਦਾ ਮੇਲਾ ਲੱਗ ਰਿਹਾ।
ਵਾਧੂ।
ਲੈ ਅਸੀਂ ਗੀਤ ਲੈ ਅਸੀਂ ਗੀਤ ਇੱਥੇ ਬਣਾ ਅਸੀਂ ਗੀਤ।
ਹਾਂ ਹਾਂ।
ਮੌਕਾ ਹੀ ਨਹੀਂ ਮਿਲਿਆ, ਮੈਂ ਤਾਂ ਅੱਜ ਮਿਲ ਗਿਆ।
ਮਿਲਣ ਦਾ ਮੌਕਾ ਨਹੀਂ ਮਿਲਿਆ, ਦੇਖਦੀ ਬਹੁਤ ਮੈਨੂੰ ਇੱਥੇ।
ਹਾਏ ਹਾਏ,
ਮਿਲ ਗਿਆ ਮੌਕਾ ਹੁਣ। ਬੋਲੀ ਪਾ ਲਓ, ਬੋਲੀ ਪਾ ਲਓ, ਦੋ ਟਿੰਗਾਂ ਲਾ ਲਓ।
ਚਲਾ ਗਈ ਭੈਣ ਮੈਨੂੰ ਪਰੇ ਆ ਪਈ ਇਹ ਭਾਈ ਮੇਰੀ ਭੈਣ ਹੈ, ਗੁਰਪਿਆਰ ਦੇ ਵਿਆਹ 'ਚ ਤੁਸੀਂ ਦੇਖਿਆ ਵਿਚੋਲਣ ਆਏ ਗੁਰਪਿਆਰ ਦੇ। ਮੇਰੀ ਧਰਮ ਭੈਣ
Kuki ਪਤਾ ਨੰਬਰ ਦੇ ਕੇ ਜਾਈ, ਮੈਂ ਤਾਂ ਤਰਸਦੀ ਰਹਿੰਦੀ ਹਾਂ।
ਬੀਬੀ ਜਾ ਤੂੰ ਪਾਲੋ ਦੀ
ਅੱਛਾ, ਕਿਰਨਾ ਤਾਂ ਗਈ
ਪਾਲੋ ਦੀ ਮਾਂ ਪਾਲੀ।
ਸੀਗਾ ਵੀ ਉਹ ਆ।
ਆਪ ਵੀ ਥੋੜੇ ਜਿਹੇ
ਇਹ ਬੀਬੀ ਜਸਪਾਲ ਕੌਰ ਚਿਸ਼ਤੀ ਨੇ, ਜਿਨ੍ਹਾਂ ਨੂੰ ਇਹ ਇਹਨਾਂ ਦਾ ਸਾਰਾ ਗਰੁੱਪ ਇਹਨਾਂ ਨੂੰ ਮਤਲਬ ਕਿ ਸਨਮਾਨਿਤ ਕਰੂਗਾ ਹੁਣ, ਜਿਹੜੇ ਕਿ ਪੰਜਾਬ ਦਾ ਵਿਰਸਾ ਹੈਗਾ ਗਾ ਮੋਹਰਾ ਤੇ ਕੁੰਡਲ, ਤੇ ਉਹ ਇਹਨਾਂ ਨੂੰ ਦਿੱਤੇ ਜਾਣਗੇ ਕਿਉਂਕਿ ਇਹ ਬੀਬੀ ਜੀ ਵਿਰਾਸਤ ਦੇ ਨਾਲ ਬਹੁਤ ਜੁੜੇ ਹੋਏ ਨੇ, ਇਹ ਮਾਤਾ ਜੀ ਬਹੁਤ ਜੁੜੇ ਹੋਏ ਨੇ। ਸੋ ਇਹਨਾਂ ਨੇ ਇੱਥੇ ਤੀਆਂ ਦਾ ਫੰਕਸ਼ਨ ਕਰਾਇਆ, ਬਹੁਤ ਵਧੀਆ ਲੱਗਿਆ ਕਿ ਨੈਚੁਰਲ ਹੈ ਇਹ ਚੀਜ਼, ਕੋਈ ਏਸੀ ਨਹੀਂ, ਕੋਈ ਕੁਛ ਨਹੀਂ।
ਤੇ ਤੇ
ਜਿਵੇਂ ਕਹਿੰਦੇ ਸੀ ਵੀ ਤੀਆਂ ਐ ਲੱਗਣੀ ਚਾਹੀਦੀਆਂ, ਉਸ ਤਰੀਕੇ ਲੱਗੀਆਂ।
ਇਹਨਾਂ ਨੇ ਇੱਕ ਤ੍ਰਿੰਜਣਾ ਦਾ ਪੂਰਾ ਸਜਾਈ ਹੋਈ ਸੀ। ਸਵੇਰ ਤੋਂ ਲਾ ਕੇ ਹੁਣ ਤੱਕ ਭੈਣਾਂ ਨੇ ਤ੍ਰਿੰਜਣਾ ਦੇ ਫੋਟੋਆਂ ਵੀ ਲਾਈਆਂ ਤੇ ਚਰਖੇ ਵੀ ਕੱਤੇ, ਰੀਜਨਲ ਕੱਤੇ, ਸੂਤ ਵੀ ਟੇਰਿਆ, ਚੱਕੀ ਵੀ ਘੁਮਾਈ, ਸਾਰਾ ਕੁਝ ਕੀਤਾ। ਤੇ ਬੀਬੀ ਜੀ ਮਰੀਜ਼ ਆ ਖਵਾਜਾ ਜੀ ਦੇ, ਇਸ ਕਰਕੇ ਇਹ ਤੀਆਂ ਲਵਾ ਰਹੇ ਆ ਆਪਦੇ ਸੇਵਾਦਾਰਾਂ ਨੂੰ ਬੁਲਾ ਕੇ, ਬਹੁਤ ਵਧੀਆ ਕਰ ਰਹੇ ਨੇ। ਧੰਨਵਾਦ।
ਬਹੁਤ ਵਧੀਆ, ਮਤਲਬ ਕਿ ਦੇਖੋ ਨੈਚੁਰਲ ਚੀਜ਼ ਆ, ਬੜਾ ਮਨ ਖੁਸ਼ ਹੋਇਆ ਕਿ ਏਦਾਂ ਲੱਗਣੀ ਚਾਹੀਦੀਆਂ।
ਆ ਜਾ।
ਜਿਹੜੀਆਂ ਭੈਣਾਂ ਡੋਨੇਸ਼ਨਾਂ ਲੈ ਕੇ ਕਰਦੀਆਂ ਨੇ ਜਾਂ ਏਸੀਆਂ ਥੱਲੇ ਕਰਦੀਆਂ ਨੇ, ਉਹਨਾਂ ਨੂੰ ਆਪਾਂ ਤੀਆਂ ਨਹੀਂ ਮੰਨਾਂਗੇ। ਉਹ ਤਾਂ ਇੱਕ ਮਤਲਬ ਆਪਣਾ ਹੀ ਮਨੋਰੰਜਨ ਕਰਦੇ ਨੇ ਜਾਂ ਡੋਨੇਸ਼ਨਾਂ ਇਕੱਠੀਆਂ ਕਰਦੇ ਨੇ ਜਾਂ ਕੁਛ ਵੀ ਲਾ ਲਓ, ਪਰ ਉਹ ਉਹ ਤੀਆਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਤੇ ਜੋ ਇਹਨਾਂ ਨੇ ਪਿੰਡ ਦੇ ਵਿੱਚ ਭੈਣਾਂ ਨੇ ਕੀਤਾ ਗਾ, ਬਹੁਤ ਵਧੀਆ। ਸਾਰਾ ਹੀ ਵਿਰਾਸਤ ਦਾ ਦੇਖੋ ਇੱਧਰ ਸਾਰਾ ਕੁਝ ਬਣਿਆ ਹੋਇਆ, ਅੱਜ ਤੋਂ ਵੀਹ ਪੱਚੀ ਸਾਲ ਪੁਰਾਣੀਆਂ ਟੋਕਰੀਆਂ, ਪੱਖੀਆਂ, ਝੋਲੇ, ਇਹ ਚੀਜ਼ਾਂ ਨਾਲ ਹੋਣੀਆਂ ਚਾਹੀਦੀਆਂ। ਅੱਜ ਬਾਰਾਂ ਜਾਵਾਂਗੇ।
ਇਹ ਤਾਂ ਬਹੁਤ ਪੁਰਾਣੀ ਹੈ Kuki.
ਹਾਂ, ਮੈਨੂੰ ਪਤਾ ਹੈ, ਸਾਡੇ ਵਿਆਹ 'ਚ ਅਸੀਂ ਵੀ ਕੱਢੀਆਂ ਸੀਗੀਆਂ ਚਾਦਰਾਂ।
ਹਾਂ, ਤਿੰਨ ਸੌ ਸਾਲ ਪੁਰਾਣੀ ਹੈ।
ਅਗਲੇ ਸਾਲ ਹੋਰ ਵਿਰਾਸਤ ਦਾ ਸਮਾਨ ਇਕੱਠਾ ਕਰਾਂਗੇ।
ਮੇਰੇ ਕੋਲ ਬਥੇਰਾ ਪਿਆ, ਲੈ ਲਈ ਜਿੰਨਾ ਮਰਜ਼ੀ।
ਇੱਥੇ ਲਾ ਕੇ ਦੀਆਂ
ਕਿਉਂਕਿ ਨਾ ਮਾਂ ਬਾਪ ਬਾਹਰ ਹੀ ਕੱਢਦੇ ਨੇ।
ਨਹੀਂ ਪੁੱਤ, ਕੀ ਕਰਨਾ ਬਾਹਰ ਰਹਿ ਕੇ, ਆਪਦੇ ਘਰੇ ਰਹਿ। ਵਧੀਆ ਬਣਾਈ ਸਾਰਾ ਇਸ ਤਰ੍ਹਾਂ ਨੂੰ।
ਬਣਾ ਤਾ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਮਾਂ ਸਦਕੇ ਭੈਣਾਂ ਭੈਣਾਂ ਕਦੇ ਰਲਦੀਆਂ, ਸਾਡੂ ਵਰਗੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਸਾਰੇ ਨੱਚ ਲਓ, ਸਾਰਿਆਂ ਨੂੰ ਖੁੱਲਾ ਸੱਦਾ ਹੈ। ਸਾਨੂੰ ਸਾਰੇ ਬਹੁਤ ਹੀ ਸਤਿਕਾਰਯੋਗ ਨੇ। ਆ ਜਾਓ ਸਾਰੇ ਨੱਚੋ, ਠੀਕ ਹੈ?
ਭੈਣੇ ਅੰਬ ਦਾ ਬੂਟਾ ਨੀ ਮੈਂ ਕੇਲਾ ਬਣ ਜਾਵਾਂ, ਨੀ ਤੇਰੇ ਨਾਲ ਲੱਗ ਜਾ, ਕਦੀ ਫਰਕ ਨਾ ਪਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ, ਜਿਹੜੀ ਗੱਲ ਤੂੰ ਕਹਿ ਦੇ।
ਕਰਨ
ਨੀ ਤੂੰ ਤਾਂ ਭੈਣੇ ਅੰਬ ਦਾ ਬੂਟਾ, ਤੂੰ ਤਾਂ ਭੈਣੇ ਅੰਬ ਦਾ ਬੂਟਾ,
ਭੈਣੇ ਬੋਲਣਾ ਪਾ ਕੇ ਉੱਥੇ ਆ ਜਾਓ।
ਆ ਗਈ ਚੁੱਕ ਤੇਰੇ ਨਾਲ ਲੱਗਾ।
ਲਿਆ ਆਪਣੇ ਮੈਂਬਰ ਤਾਂ ਬੁਲਾ ਕੇ ਬੁਲਾ ਲਓ। ਜੇ ਕਹਿਣਾ ਮਗਰ ਬਹਿ ਜਾਓ, ਫੋਟੋ ਖਿੱਚਦੀ ਬੇਟਾ। ਇੱਕ ਬੇਟਾ ਇੱਥੇ ਫੁਲਕਾਰੀ ਵਾਲਾ ਲਫਾਫਾ ਹੋਊਗਾ। ਆ ਜਾਓ ਜੀ। ਠੀਕ ਹੈ, ਬਹਿ ਗਈ ਤੂੰ? ਫੁਲਕਾਰੀ ਦੇ ਆ ਗੁਰਪ੍ਰੀਤ, ਤੂੰ ਆ। ਚੱਲ ਗੁਰਪ੍ਰੀਤ ਦੇ ਦੋ ਦੋ ਫੁਲਕਾਰੀਆਂ, ਇੱਕ ਕੁੱਤੀ ਦੇ ਗਲ ਚ ਪਾ ਦੇ, ਇੱਕ ਬੀਬੀ ਦੇ।
ਖੜ ਖੜ ਕੋਈ ਨਹੀਂ ਪੁੱਤ, ਖੜ ਖੜ ਆ ਜਾਓ। ਫੋਟੋ ਕਰਾਉਣੀ ਉਹਨਾਂ ਨੇ। ਆ ਜਾਓ, ਆ ਜਾਓ ਉਰੇ ਆ ਜਾਓ। ਆ ਕੁੜੀਓ, ਹੈਵਨ ਆ ਜਾਓ ਉਰੇ।
ਹੈਵਨ, ਹੈਵਨ, ਕੁਰਸੀ ਲੈ ਲਓ ਨਾਲ ਬਰਾਬਰ।
ਇੱਥੇ ਆ ਜਾਓ, ਆ ਜਾਓ। ਆ ਜਾਓ ਪੁੱਤ, ਆ ਜਾਓ ਉਰੇ।
ਇੱਥੇ ਆ ਜਾਓ, ਬੈਠੋ।
ਇੱਕ ਜਾਣੀ ਇੱਧਰ ਆ ਜਾਓ।
ਅੱਗੇ ਆ ਜਾ।
ਇੱਕ ਜਾਣੀ ਇੱਥੇ ਆ ਜਾਓ। ਇੱਕ ਜਾਣੀ ਇੱਧਰ ਆ ਜਾਓ।
ਅੱਜ ਦਾ ਦਿਨ ਮੈਂ ਮਸਾਂ ਲਿਆ ਭੈਣੇ ਸੁੱਖ ਸਰੀ ਤੇ ਨੀ ਨਾਲ ਤਨ ਮਨ ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਨਿਆਣੇ ਨੀ ਗੱਜ ਚਾਰ ਹੱਥ ਹੱਥ ਵਧ ਗਿਆ ਚੌਂਤਰਾ ਜਦੋਂ ਤੂੰ ਖੜੋਤੀ ਨਿਆਣੇ ਤੋਂ ਪਿਆਰੀਏ ਨਾਲ।
ਇੱਧਰਲੇ ਪਾਸੇ ਤੋਂ। ਇਹ ਆ ਜੀ ਪੁਰਾਣੇ ਜ਼ਮਾਨੇ ਦੀਆਂ ਜਿਹੜੀਆਂ ਕਿ ਵਿਆਹ ਦੇ ਵਿੱਚ ਪਹਿਲਾਂ ਮੋਹਰਾਂ ਪਾਉਂਦੇ ਹੁੰਦੇ ਸੀਗੇ। ਸੋ ਆਪਾਂ ਆਂਟੀ ਨੂੰ ਸਨਮਾਨਿਤ ਕਰਾਂਗੇ। ਬੇਬੇ ਨੂੰ ਕਹਿੰਦੇ ਆਪਾਂ, ਆਂਟੀ ਨਹੀਂ ਕਹਿਣਾ ਅੱਜ, ਕਿਉਂਕਿ ਵਿਰਾਸਤ ਵਿੱਚ ਆਏ ਹੋਏ ਆਪਾਂ।
ਉਹ ਤਾਂ ਲਾਤਾ ਉੱਤੇ। ਲਓ ਜੀ, Kuki kametiaan wali ਬੀਬੀ ਨੂੰ ਮੋਹਰਾਂ ਨਾਲ ਤੇ ਤੁੰਗਲਾਂ ਨਾਲ ਸਨਮਾਨਿਤ ਕਰ ਰਹੀ ਹੈ ਜੀ।
ਆਹ ਦੇਖੋ ਜੀ, ਪਹਿਲਾਂ ਤਾੜੀ ਵਜਾਓ ਜੀ ਸਾਰੇ ਜਾਣੇ ਜ਼ੋਰ ਦੀ।
ਤਾੜੀ ਵਜਾ ਲਓ ਸਾਰੇ ਜਾਣੇ। ਬਾਬਾ ਜੀ ਦਾ ਸਨਮਾਨ ਹੋ ਰਿਹਾ।
ਕੰਨਾਂ 'ਚ ਪਾ ਦੇ ਕਹਿੰਦੀਆਂ ਨੀ।
ਗਾਗਰ ਵਗਦੀ ਮਾਂਜ ਕੇ ਕੁੱਕੀ ਠੰਡਾ ਪਾਣੀ ਨੀ ਪੀ ਤੈਨੂੰ ਆਈ ਦੇਖ ਕੇ ਸਾਡਾ ਸੀਤਲ ਹੋ ਗਿਆ ਨਿਆਣੇ ਤੋਂ ਪਿਆਰੇ ਜੀ।
ਦੋ ਦੋ ਪੈ ਜਾਣਗੀਆਂ ਤਾਂ ਬਸ ਲਾ ਕੇ ਗਾਗਰ ਫੜਾ ਦੇ। ਨਹੀਂ ਨਹੀਂ, ਆਈ ਲਾ ਪਾ ਦੋ, ਪੈ ਜਾਣਗੇ ਫਿਰ। ਇਹ ਪਹਿਲਾਂ ਵਿਆਹ 'ਚ ਇਹੋ ਜਿਹੇ ਵੱਡੇ ਵੱਡੇ ਪਾਉਂਦੇ ਸੀ, ਪਰ ਇਹਦੇ ਪਿੱਪਲ ਪੱਤੀਆਂ ਲੱਗੀਆਂ ਹੁੰਦੀਆਂ ਸੀ, ਪਰ ਇਹਦੇ ਨਹੀਂ ਲੱਗੀਆਂ। ਤੇ ਆਹ ਦੇਖੋ, ਬੇਬੇ ਦੇ ਲੱਗੀਆਂ ਹੋਈਆਂ ਨੇ। ਅਸੀਂ ਦੋ ਦੋ ਪਾਤੇ। ਤੇਲੀ ਹੋ ਗਿਆ, ਤਾੜੀ ਮਾਰ ਦੋ ਵੀ ਇੱਕ ਵਾਰੀ ਜ਼ੋਰ ਦੀ ਸਨਮਾਨ ਕਰ ਦਿਓ।
ਲਓ ਜੀ,
ਆਹ ਦੇਖੋ ਜੀ ਗੁਲਗੁਲੇ ਜਿਹੜੇ ਕੀ ਬਣਦੇ ਹੁੰਦੇ ਆ।
ਪੱਖੀ ਚੱਲੋ, ਪੱਖੀ ਕੋਈ ਪੱਖੀ ਚੱਲੋ, ਪੱਖੀ ਚੱਲੋ, ਚੱਲ ਗੁੱਡੀ ਪੱਖੀ।
ਪੱਖੀ ਕਿੱਥੇ ਭਾਈ ਲਿਆ?
ਮਾਲਪੂੜਾ
ਮਾਲ ਪੂੜਾ ਜੀ ਆਹ, ਤੇ ਇੱਕ ਗੁਲਗੁਲਾ ਵੀ ਨਾਲ ਲੈ ਲੈਨੇ ਆਪਾਂ।
ਇੱਕ ਗੁਲਗੁਲਾ।
ਆਹ ਕੁੜੀਆਂ ਨੂੰ ਵੀ ਦੇਵਾਂਗੇ। ਲੈ ਪੁੱਤ, ਆ ਲਓ ਬੱਚੇ,
ਲਓ ਸਾਰੇ ਜਿੰਨੇ ਮੰਜੇ ਤੇ ਬੈਠੇ ਲੈ ਲਓ।
ਆ ਲੈ।
ਦੰਦ ਹੈ ਨਹੀਂ ਕੁੱਕੀ ਪਾ ਬੀਬੀ ਦੇ ਮੂੰਹ ਚ
ਅੱਛਾ,
ਨੀ ਗੁਲਾਬ ਜਾਮਣ ਪਾ ਦੇ
ਮੰਮੀ ਪੂਰਾ
ਗੁਲਾਬ ਜਾਮਣ ਪਾ ਦੇ।
ਵੱਡਿਆਂ ਦਾ ਸਨਮਾਨ ਕਰਨਾ ਬਹੁਤ ਜ਼ਰੂਰੀ ਹੈ ਜੀ।
ਪਿੱਛੇ ਪ੍ਰੀਤ ਦੇ, ਪਿੱਛੇ ਪ੍ਰੀਤ ਦੇ ਵੀ ਕਰ ਦੇ।
ਇੱਧਰ ਲੈ, ਮੈਂ ਫੜਾ
ਕੋਈ ਨੀ, ਕੋਈ ਨੀ, ਕਰਦੇ ਕਰਦੇ ਨਹੀਂ ਨਹੀਂ ਕਰ।
ਫੜ ਪ੍ਰੀਤ, ਖਾ ਤੂੰ ਵੀ ਨਾ ਰਹਿ ਜਾ।
ਭਰਜਾਈ ਆਪਣੀ ਹੋਰ ਭਾਬੀ ਹੈ, ਛੋਟੀ ਹੈ।
ਭਾਬੀ ਆ, ਛੋਟੀ ਆ, ਫਿਰ ਪ੍ਰੀਤ ਕਹਿ ਸਕਦੇ ਆ।
ਹਾਂ, ਪਰ ਪ੍ਰੀਤ ਕਹਿ ਸਕਦੇ ਆ।
ਆ ਲੈ ਬੱਬੇ ਤੂੰ ਵੀ। ਹੁਣ ਆਏ ਨਾ ਕਹਦੀ ਮੇਰੇ ਦੰਦ ਹੈ ਨਹੀਂ, ਚੱਕਦੇ ਆਈ ਫੱਟੇ। ਮੇਰੀ ਭੈਣ ਨੂੰ ਖਵਾ। ਆਹ ਜੀ ਅਸਲੀ ਵਿਰਸਾ। ਅਸੀਂ ਪਤਾ ਵੀਹ ਸਾਲ ਹੋ ਗਏ ਸਾਨੂੰ ਇਕੱਠੀਆਂ ਨੂੰ। ਹੋ ਗਈ ਤਸਵੀਰ।
ਹਾਂ, ਅਸੀਂ ਕੁੱਤੀਆਂ ਕਾਤੀਆਂ ਵਾਧੂ ਨਾ ਕਰਦੀਆਂ ਇੱਕ ਦੂਜੀ ਨਾਲ, ਲੜਦੀਆਂ ਬਹੁਤ ਅਸੀਂ ਫੋਨ ਤੇ ਬਹੁਤ ਲੜਦੀਆਂ ਅਸੀਂ।
ਲਗਾ ਬਹੁਤ ਵਧੀਆ। ਹੋਰ
ਲਓ ਭੈਣ ਜੀ, ਲਓ ਲੈ
ਖਾਲੀ ਕਰੇ, ਕਿਹੜਾ ਲੈਣਾ?
ਆ ਲੈ ਲੈ ਚੀਜ਼ ਦਾ ਨੱਚ ਕੇ ਦਿਖਾ, ਗੇੜਾ ਕੱਢੋ ਇੱਕ।
ਲਓ। ਆ ਕੂੜਾ ਇਹ ਆ ਆ ਲੈ ਲਾ, ਜਿਹੜਾ ਲੈਣਾ ਲੈ ਲਾ।
ਨੱਚ ਕੇ ਦਿਖਾਉਣਾ ਹੁੰਦਾ ਨੱਚਣਾ ਹੈ, ਨੱਚ ਕੇ ਦਿਖਾ ਦੋ ਮਾੜਾ ਜਿਹਾ।
ਨਹੀਂ, ਚਾਹ ਤਿਆਰ ਹੈ। ਨਾ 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 ਨਾ, ਚਾਹ ਸਾਰਿਆਂ ਦੀ ਤਿਆਰ ਹੈ। ਗਿੱਧਾ ਪਾਉਣਾ ਹੋਰ ਪਾ ਲਓ, ਚਾਹ ਪੀ ਕੇ ਜਾਣਾ, ਲੱਡੂ ਖਾ ਕੇ ਜਾਣਾ। ਆਏ ਨਹੀਂ ਅਸੀਂ ਕਿਸੇ ਨੂੰ ਜਾਣਦੇ। ਮਾਲ ਪੂੜਾ ਲੈ ਲਓ, ਲੰਗਰ ਦੇ ਆ, ਲੈ ਲਓ, ਲੈ ਲਓ।
ਕਰਨ ਤੈਨੂੰ ਯਾਦ ਆ ਨਾਟਕ ਕੀਤਾ ਸੀਗਾ?
ਕਰਾ ਲਓ ਜਿਹਨੇ ਕਰਾਉਣੀ ਆ ਪਹਿਲਾਂ। Kuki ਕਮੇਟੀਆਂ ਸਾਰੇ ਕਰਾ ਲਓ। ਗੁਰਪ੍ਰੀਤ, ਕਰਾ ਲਈ?
ਇੱਧਰ ਦੇਖੋ ਜੀ।
ਕਿੱਥੇ ਧਰਤੀ ਚਾਹ? ਚਾਹ ਲਿਆਂਦੀ ਆ ਪਈ ਆ ਚਾਹ। ਗਿੱਧਾ ਹੋਰ ਪਾਉਣਾ ਹੈ?
ਦੇਖ ਲਓ, ਇਹਦੀ ਮਾਂ ਦਾ ਰਿਸ਼ਤਾ ਕਰਾਇਆ ਸੀ ਇਹਦੇ ਪਿਓ ਦਾ ਮੈਂ, ਤੇ ਬਾਰਾਂ ਸਾਲ ਹੋ ਗਏ ਮੈਂ ਦਾਦੀ ਬਣਾਈ ਨੂੰ ਉਹਨਾਂ ਨੇ। ਮੈਂ ਤਾਂ ਤੇਰੀ ਤਾਂ ਦਾਦੀ ਹੁਣ ਬਣੀ ਆ, ਇਹਨਾਂ ਦੀ ਬਾਰਾਂ ਸਾਲ ਹੋ ਗਏ। ਹੁਣ ਠੀਕ ਆ, ਆਹ ਤਾਂ ਜਮੀ ਉਹ ਆ
ਉਹ ਲੈਣ ਤਾਂ ਗਏ
ਬਿਊਟੀ, ਸਾਡੀ ਕੋਈ ਇੱਜ਼ਤ ਨਹੀਂ।
ਬੇ ਫੜ, ਆ ਫੜ। ਇੱਥੇ ਚਾਹ ਤਾਂ ਕੋਈ ਹੋਰ ਪਾ ਲੈ।
ਇੱਥੇ ਆਈ ਉਸਤਾਦ।
ਜ਼ੋਰ ਭਰਾਵਾਂ ਦੇ ਨੌ ਦਿਨ ਤੀਆਂ ਲਾਈਆਂ, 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 ਜ਼ੋਰ ਭਰਾਵਾਂ ਦੇ।
ਕੋਠੇ ਕੋਠੇ ਆ ਜਾ ਵੀਰ ਨਾ ਸੱਸ ਕੰਜਰੀ ਗੁੰਡਾ ਨਾ ਬੋਲੇ। ਕੋਠੇ ਕੋਠੇ ਆ ਜਾ ਵੀਰ ਨਾ ਸੱਸ ਕੰਜਰੀ ਗੁੰਡਾ ਨਾ ਬੋਲੇ। ਕੋਠੇ ਕੋਠੇ ਆ ਜਾ ਵੀਰ, ਤੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੜੀ ਮਾਰੀ, ਤੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸਾਰੀਆਂ ਨੇ ਜ਼ੋਰ ਨਾ ਕਰਨਾ ਹੈ ਤੇ ਬਾਕੀਆਂ ਨੇ ਗਿੱਧਾ ਪਾਉਣਾ।
ਥੋੜੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ ਥੋੜੇ।
ਚਾਰ ਜਾਣੀਆਂ ਆ ਜਾਓ।
ਥੋੜੇ ਪਿੱਛੇ ਹੋ ਜਾਓ ਆਂਟੀ।
ਨਹੀਂ, ਖੁੱਲਾ ਹੋ ਜਾ ਤੂੰ ਵੀ। ਬੱਲੋ ਪੈਂਦੀ ਐ, ਬੱਲੋ ਪੈਂਦੀ ਐ, ਛਾਵਾ ਬੱਲੋ ਪੈਂਦੀ ਐ ਬਈ ਬੱਲੇ ਬੱਲੋ, ਛਾਵਾ ਬੱਲੋ ਪੈਂਦੀ ਐ ਬਈ ਬੱਲੇ ਬੱਲੋ ਪੈਂਦੀ ਐ, ਛਾਵਾ ਬੱਲੋ ਪੈਂਦੀ ਐ ਬਈ ਬੱਲੇ ਬੱਲੋ ਪੈਂਦੀ ਐ, ਬੱਲੋ ਪੈਂਦੀ ਐ, ਛਾਵਾ ਬੱਲੋ ਪੈਂਦੀ ਐ ਬਈ ਬੱਲੇ ਬੱਲੋ ਪੈਂਦੀ ਐ, ਛਾਵਾ ਬੱਲੋ ਪੈਂਦੀ ਐ ਬਈ ਬੱਲੇ ਬੱਲੋ। ਕੋਰੇ ਕੋਰੀ ਰੋਟੀ ਕੁੜੀ।
ਤੇਰਾ ਹੋਵੇ ਵੀ ਵਿੱਚ WhatsApp।
ਸਾਰਿਆਂ ਨੂੰ ਆ ਜਾਓ ਘਰ।
ਆ ਜਾ ਪੁੱਤ, ਉਰੇ ਆ ਜਾ, ਉਰੇ ਟਿਕਟ
ਗੱਲ ਕਰ ਸਾਤੋਂ ਪੈਕਿੰਗ ਨਹੀਂ ਕਰਾਇਆ ਗਿਆ, ਮੇਰੇ ਗੋਡੇ ਦੁਖਦੇ ਸੀਗੇ। ਹੋ ਗਏ ਬੇਟੇ, ਇਹ ਹੋ ਪਹਿਲੇ ਸਾਰੀਆਂ ਨੂੰ ਫੜਾ ਦੋ ਨਾ, ਪਹਿਲਾਂ ਫੜਾ ਦਿਓ ਫੋਟੋ ਭਾਵੇਂ
ਪੁੱਤ, ਇੱਕ ਇੱਕ ਲਾਈਨ ਬਣਾ ਕੇ ਫੜੋ ਤੁਸੀਂ। ਲਾਈਨ ਬਣਾ ਲਓ, ਇੱਕ ਇੱਕ ਲਾਈਨ ਬਣਾ ਲਓ।
ਆ ਦੋ ਨੂੰ ਫੜਾ ਕੇ ਫੋਟੋ ਕਰਾ। ਚੱਲ ਕਰ ਲੈ, ਇੱਧਰ ਕਰ ਇੱਧਰ ਕਰ ਪੁੱਤ, ਮੂੰਹ ਇੱਧਰ ਕਰ।
ਆ ਜਾ ਪੁੱਤ, ਕਰ ਲਓ, ਇੱਧਰ ਵੀ ਕਰ ਲਓ,
ਕੀਰਤਨ ਖਾਨ ਉਧਰ ਨੂੰ ਚੱਕ।
ਆ ਲਓ, ਇੱਧਰ ਆ ਪੁੱਤ, ਇੱਥੇ ਆ। ਨਾ ਨਾ ਚੰਗਾ।
ਚਲੋ ਪੁੱਤ, ਰਹਿੰਦੀ ਤਾਂ ਰਹਿੰਦੀ ਨਹੀਂ, ਹੋਰ ਪਤਾ ਨਹੀਂ। ਇੱਥੇ ਫੋਟੋ, ਇਹਦੀ ਫੋਟੋ ਕਰ ਕਰ ਤਾਂ ਚੱਕੋ।
ਮੈਂ ਵੀਡੀਓ ਕਰੀ ਜਾਂਦਾ।
ਚੱਲ ਕੋਈ ਨਹੀਂ, ਵੀਡੀਓ ਕਰ ਕੇ ਫੋਟੋ ਕਰ ਦੇਵਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਇੱਧਰ ਆ ਪੁੱਤ, ਬੇਬੇ
ਮਹਿੰਦੀਆਂ ਵਾਲਾ ਡੱਬਾ ਬੇਬੇ
ਕੇਰਾ ਫੜਾ ਦੇ ਬਾਅਦ ਚ।
ਆ ਕੱਢੀ ਗੁਰਪ੍ਰੀਤ। ਹੋ ਗਈ?
ਹੂੰ।
ਚਲੋ ਜੀ, ਆਓ ਜੀ। ਚੱਕੀ ਕੁਛ ਮਾੜਾ ਜਿਹਾ। ਸਾਰਿਆਂ ਨੇ ਕਹਿ ਕੇ ਜਾਣਾ ਹੈ, ਮਾਤਾ ਜਿਉਂਦੀ ਵਾਜੀ ਰਹੇ, ਫੇਰ ਤੀਆਂ ਲਵਾਊਗੀ। ਚੰਗਾ, ਆਸ਼ੀਰਵਾਦ ਦੇ ਕੇ ਜਾਣਾ ਸਾਰਿਆਂ ਨੇ। ਆ ਜਾ ਮਹਿੰਦਰ, ਲੈ ਰਾਜੂ। ਮਹਿੰਦਰ।
ਚਲੋ।
ਬਹੁਤ ਮੁਬਾਰਕਾਂ ਹੁਣ ਅਗਲੇ ਵਾਰੀ ਆ ਜਾਣੇ।
ਅਗਲੀ ਵਾਰ ਸਾਡਾ ਸਹਿਯੋਗ ਕਰਿਓ ਮੇਲਾ ਕਰਵਾਉਣ ਚ, ਠੀਕ ਹੈ? ਪੂਰਾ ਸਹਿਯੋਗ, ਹਾਂ, ਪੂਰਾ ਸਾਥ ਦੇਈ ਮਾਤਾ ਦਾ, ਚੰਗਾ।
ਸ਼ੀਲਡ ਮੇਰੇ ਵੱਲ।
ਠੀਕ ਹੈ। ਪਾਣੀ ਕਿੱਧਰ ਹੈ? ਇੱਧਰ
ਮੈਂ ਲਾ ਲਈ।
ਬਿੰਦੀ ਵੀ ਲਾ ਲਈ ਬੇਬੇ ਨੇ ਕਹਿੰਦੇ।
ਬਸ ਖਤਮ ਹੋ ਗਿਆ।
ਅਗਲੇ ਵਾਰੀ ਪੂਰਾ ਸਹਿਯੋਗ ਕਰਾਂਗੇ।
ਆਹ ਆਪਣੀ ਡਾਲੀਆਂ ਚ ਦਿੱਤਾ ਪਰਮਜੀਤ ਨੂੰ।
ਕੋਈ ਨਹੀਂ, ਕੋਈ ਨਹੀਂ।
ਉਹ ਮੇਰੇ ਵਾਲੇ ਤੇ ਦੇ ਦੋ।
ਆ।